ਜੈਕਾਰਾ ਗੁਰੂਆਂ ਦੇ ਨਾਂ ਦਾ, ਬੋਲ ਸੱਚੇ ਦਰਬਾਰ ਕੀ ਜੈ। ਹਾਂ ਵੀ ਦੋਸਤੋ, ਠੀਕ ਠਾਕ ਹੋ? ਵਧੀਆ ਸਾਰੇ? ਉਮੀਦ ਹੈ ਠੀਕ ਹੋਵੋਗੇ, ਵਧੀਆ ਹੋਵੋਗੇ। ਅੱਜ ਤੁਹਾਡੇ ਵਿੱਚ ਇੱਕ ਕਲਾਮ ਕਹਿ ਲਓ, ਪਾਠ ਕਹਿ ਲਓ, ਹਥੌਲਾ ਕਹਿ ਲਓ, ਪੇਸ਼ ਕਰਨ ਲੱਗੇ ਹਾਂ। ਬਹੁਤ ਸੋਹਣਾ ਤੇ ਬੜਾ ਹੀ ਵਧੀਆ, ਬੜਾ ਹੀ ਸ਼ਾਨਦਾਰ, ਬਹੁਤ ਹੀ ਸੌਖਾ। ਕਿਹਦਾ? ਬਾਬਾ ਨਿੱਗਰ ਖੇੜਾ ਜੀ, ਜਿਹਨੂੰ ਆਪਾਂ ਨਿੱਗਰ ਖੇੜਾ ਕਹਿੰਦੇ ਆਂਗੇ, ਮੰਨਦੇ ਆਂ, ਹਨਾ, ਪੂਜਦੀ ਆ ਦੁਨੀਆ ਨਿੱਗਰ ਖੇੜੇ ਦੇ ਨਾਂ ਤੇ। ਉਹਨਾਂ ਦੀ ਕਲਾਮ ਹੈ, ਉਹਨਾਂ ਦਾ ਪਾਠ ਹੈ, ਬਹੁਤ ਸੋਹਣਾ। ਅੱਜ ਲੱਭਿਆ ਸਾਨੂੰ ਇਹ, ਸਾਡੇ ਜੋ ਵੀ ਗ੍ਰੰਥ ਨੇ ਗੁਰੂਆਂ ਨੇ ਦਿੱਤੇ ਹੋਏ ਨੇ, ਹਨਾ, ਉਹਦੇ ਵਿੱਚੋਂ ਅੱਜ ਸਾਨੂੰ ਮਿਲਿਆ। ਮੈਂ ਸੋਚਿਆ ਵੀ ਇਹ ਆਪਾਂ ਜ਼ਰੂਰ ਪੇਸ਼ ਕਰੀਏ ਸੰਗਤ ਦੇ ਵਿੱਚ, ਕਿਉਂਕਿ ਨਿੱਗਰ ਖੇੜੇ ਤੋਂ ਬਿਨਾਂ ਕੋਈ ਵੀ ਕੰਮ ਪੂਰ ਨਹੀਂ ਚੜ੍ਹਦਾ, ਅਧੂਰਾ ਹੁੰਦਾ ਹੈ। ਸਭ ਤੋਂ ਪਹਿਲੀ ਪੂਜਾ ਨਿੱਗਰ ਖੇੜੇ ਦੀ ਹੁੰਦੀ ਹੈਗੀ। ਨਿੱਗਰ ਖੇੜਾ ਕਿਹਨੂੰ ਕਿਹਾ ਜਾਂਦਾ ਹੈ? ਉਹ ਜੋ ਵੀ ਨਿੱਗਰ ਦਾ ਬਾਲੀ ਹੁੰਦਾ ਹੈ, ਸਾਰੇ ਨਿੱਗਰ ਦਾ ਬਾਲੀ ਹੁੰਦਾ ਹੈ, ਜਿਹਨੇ ਨਿੱਗਰ ਖੇੜਾ ਬੰਨ੍ਹਿਆ ਹੁੰਦਾ ਹੈ, ਜ਼ਿਆਦਾਤਰ ਤਾਂ ਉਹਨੂੰ ਕਿਹਾ ਜਾਂਦਾ ਹੈਗਾ। ਬਾਕੀ ਬਾਬੇ ਭੈਰੋਂ ਨੂੰ ਵੀ ਨਿੱਗਰ ਖੇੜੇ ਦੇ ਰੂਪ 'ਚ ਮੰਨਦੇ ਹੈ, ਬਾਬੇ ਬਜਰੰਗ ਬਲੀ ਨੂੰ ਵੀ ਨਿੱਗਰ ਖੇੜੇ ਦੇ ਰੂਪ 'ਚ ਮੰਨਦੇ ਹੈਗੇ ਲੋਕੀ, ਹਨਾ। ਅਲੱਗ-ਅਲੱਗ ਆਪਣੀ ਆਪਣੀ ਭਾਸ਼ਾ ਦੇ ਮੁਤਾਬਕ, ਆਪਣੇ ਆਪਣੇ ਸਮਾਜ ਰੀਤੀ ਰਿਵਾਜਾਂ ਦੇ ਮੁਤਾਬਕ ਹੀ ਲੋਕ ਅਲੱਗ-ਅਲੱਗ ਤਰ੍ਹਾਂ ਨਾਲ ਮੰਨਦੇ, ਪੂਜਾ ਕਰਦੇ ਨੇਗੇ। ਚਲੋ, ਆਪਣੀ ਆਪਣੀ ਸਮਝ ਨਾਲ ਚੱਲਣਾ ਜੋ ਗੁਰੂ ਕਹਿੰਦੇ ਨੇ। ਹੁਣ ਕਲਾਮ ਪੇਸ਼ ਕਰਨ ਲੱਗੇ ਆਂ, ਕੀ ਕਲਾਮ ਹੈ, ਕੀ ਕਲਾਮ ਦੇ ਬੋਲ ਨੇ, ਧਿਆਨ ਦੇਣਾ। ਧਰਤੀ ਮਾਂ ਨੂੰ ਮੰਨ ਕੇ ਲੈ ਲਾਂ ਤੇਰਾ ਨਾਮ, ਬਾਬਾ ਬਜਰੰਗ ਬਲੀ ਨੂੰ ਪੂਜ ਕੇ, ਬਾਬਾ ਭੈਰੋਂ ਦਾ ਲਾਵਾਂ ਧਿਆਨ, ਮਾਤਾ ਪਿਤਾ ਨੂੰ ਹਾਜ਼ਰ ਜਾਣ ਕੇ, ਨਿੱਗਰ ਨਿੱਗਰ ਕਰੇ ਜਹਾਨ, ਬਾਬਾ ਨਿੱਗਰ ਖੇੜਾ ਮਾਲਕ ਸਾਡਾ, ਜਿਹਨੂੰ ਚੌਂ ਵਲੀਆਂ ਦੀ ਕਹਿੰਦੇ ਸ਼ਾਨ। ਨਾ ਕੋਈ ਰੰਗ ਤੇਰਾ, ਨਾ ਕੋਈ ਰੂਪ, ਫੇਰ ਵੀ ਤੂੰ ਹੈਂ ਸਭ ਤੋਂ ਵੱਡਾ ਮਹਾਨ। ਬਲੀ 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 ਯਾ ਅਲੀ। ਇਹ ਇੰਨੀ ਕਲਾਮ ਹੈ ਦੋਸਤੋ, ਹੈ ਬਹੁਤ ਸੌਖੀ, ਛੋਟੀ ਜਿਹੀ ਕਲਾਮ ਹੈ। ਹੁਣ ਧਿਆਨ ਦਿਓ, ਇਹਦੀ ਵਿਧੀ ਕੀ ਹੈ, ਕਿਉਂਕਿ ਹਰ ਇੱਕ ਕਲਾਮ ਦੀ ਵਿਧੀ ਬਹੁਤ ਜ਼ਰੂਰੀ ਸਮਝਣੀ ਹੁੰਦੀ ਹੈ। ਵਿਧੀ ਤੋਂ ਬਿਨਾਂ ਕੋਈ ਵੀ ਕਲਾਮ ਪਾਠ ਅਧੂਰਾ ਹੁੰਦਾ ਹੈ। ਕਿਸੇ ਵੀ ਗ੍ਰੰਥ 'ਚ ਦੇਖ ਲਓ, ਕਿਸੇ ਵੀ ਗੁਰੂਆਂ ਤੋਂ ਕਿਸ ਤੋਂ ਪੁੱਛ ਲਓ, ਵਿਧੀ ਤੋਂ ਬਿਨਾਂ ਹਰੇਕ ਚੀਜ਼ ਅਧੂਰੀ ਹੈ। ਹੁਣ ਵਿਧੀ ਕੀ ਹੈ, ਸੁਣੋ ਜੀ। ਐਤਵਾਰ ਨੂੰ ਪੂਜਾ ਕਰੀ ਜਾਂਦੀ ਹੈਗੀ ਨਿੱਗਰ ਖੇੜਾ ਜੀ ਦੀ, ਜਿਹਦੇ ਵਿੱਚ ਸਮਾਨ ਲੱਗਦਾ ਹੈ ਘਿਓ ਦੀ ਜੋਤ ਐਤਵਾਰ ਵਾਲੇ ਦਿਨ ਲਾਈ ਜਾਂਦੀ ਹੈ, ਕੱਚੀ ਲੱਸੀ ਨਾਲ ਇਸ਼ਨਾਨ ਕਰਾਏ ਜਾਂਦੇ ਨੇਗੇ ਬਾਬਾ ਨਿੱਗਰ ਖੇੜਾ ਜੀ ਦੇ। ਘਿਓ ਦੀ ਦੇਗ ਦਾ ਭੋਗ ਲਾਇਆ ਜਾਂਦਾ ਹੈਗਾ ਬਾਬਾ ਨਿੱਗਰ ਖੇੜਾ ਜੀ ਦੇ, ਤੇ ਚਿੱਟਾ ਕੱਪੜਾ ਉਹਦੇ ਉੱਪਰ ਪਾਇਆ ਜਾਂਦਾ, ਜੋ ਨਿੱਗਰ ਖੇੜਾ ਬਣਾਇਆ ਹੁੰਦਾ ਨਾ, ਆਪਾਂ ਦੇਖਦੇ ਆਂਗੇ ਬਣਿਆ ਹੁੰਦਾ, ਉਹਦੇ ਉੱਪਰ ਚਿੱਟਾ ਕੱਪੜਾ, ਪਰਨਾ ਕਹਿ ਲਓ, ਪੱਗ ਕਹਿ ਲਓ, 5 ਮੀਟਰ ਦਾ, 5.25 ਦਾ ਵੀ ਹੋ ਜਾਂਦਾ ਹੈ, 11.25 ਦੀ ਪੱਗ ਵੀ ਬਣ ਜਾਂਦੀ ਹੈ, 7.25 ਦੀ ਵੀ ਬਣ ਜਾਂਦੀ ਹੈ, 2.25 ਮੀਟਰ ਦਾ ਵੀ ਹੋ ਜਾਂਦਾ ਹੈ। ਉਹ ਤੁਸੀਂ ਆਪਣੀ ਸਰਧਾ ਅਨੁਸਾਰ ਜਿੰਨਾ ਕੁ ਵੀ ਤੁਹਾਡੇ ਤੋਂ ਸਰੂਗਾ, ਖੁਸ਼ ਹੋ ਕੇ ਸਰਧਾ ਨਾਲ ਹਨਾ ਆਪਾਂ ਕਰ ਸਕੀਏ, ਓਨਾ ਕੁ ਕਰਨਾ ਹੈ। ਇਹ ਜਿਹੜੇ ਤਾਂ ਚੇਲੇ ਗੱਦੀਆਂ ਲਾਉਂਦੇ ਨੇ, ਚੇਲੇ ਚੇਲੀਆਂ ਪੌਣਾਹਾਰੀ, ਉਹ ਤਾਂ ਇਹ ਪਾਠ ਨੂੰ ਮੰਨ ਲਓ ਵੀ ਐਤਵਾਰ ਵਾਲੇ ਦਿਨ 5 ਵਾਰੀ ਜ਼ਰੂਰ ਕਰਨ, ਕਿਉਂਕਿ ਇਹਦੇ ਨਾਲ ਸਾਰਾ ਕੁਝ ਚੱਲਦਾ ਹੈ। ਜਿਹੜੀ ਆਮ ਸੰਗਤ ਹੈ, ਉਹ ਚਾਹੇ ਦੀ ਭਾਈ ਮਹੀਨੇ ਬਾਅਦ ਕਰੋ, ਚਾਹੇ ਦੀ ਰੋਜ਼ ਕਰੋ, ਉਹਨਾਂ ਦਾ ਕੰਮ ਹੈ। ਇਹਦੇ 'ਚ ਕੋਈ ਗੁਰੂ ਦੀ ਆਗਿਆ ਨਹੀਂ ਲੈਣੀ ਆਪਾਂ ਨੇ, ਕੋਈ ਇਹਦੇ 'ਚ ਆਪਾਂ ਨੂੰ ਕਿਸੇ ਤੋਂ ਪੁੱਛਣ ਦੀ ਲੋੜ ਨਹੀਂ ਹੈਗੀ, ਕੋਈ ਖਤਰਾ ਨਹੀਂ। ਵੈਸੇ ਵੀ ਪਸ਼ੂ ਬਸੇਰਾ ਵਾਸਤੇ, ਘਰ ਪਰਿਵਾਰ ਸੁੱਖ ਸ਼ਾਂਤੀ ਵਾਸਤੇ, ਹਰੇਕ ਚੀਜ਼ ਵਾਸਤੇ ਨਿੱਗਰ ਖੇੜੇ ਦੀ ਪਹਿਲ ਹੁੰਦੀ ਹੈ। ਬਹੁਤ ਜ਼ਰੂਰੀ ਹੁੰਦਾ ਨਿੱਗਰ ਖੇੜਾ ਪੜ੍ਹਨਾ। ਪੜ੍ਹੋ, ਜਿਹੜੇ ਗੱਦੀਆਂ ਲਾਉਂਦੇ ਨੇ ਉਹਨਾਂ ਵਾਸਤੇ ਬਹੁਤ ਜ਼ਰੂਰੀ ਹੈ, ਕਿਉਂਕਿ ਇਲਮ ਵੀ ਨਿੱਗਰ ਖੇੜੇ ਦੀ ਇਜਾਜ਼ਤ ਲੈ ਕੇ ਹੀ ਆਪਣੇ ਘਰ ਦੇ ਵਿੱਚ, ਆਪਣੇ ਨਿੱਗਰ ਦੇ ਵਿੱਚ ਪ੍ਰਵੇਸ਼ ਹੁੰਦਾ ਹੈਗਾ। ਜਿੱਥੇ ਤੱਕ ਮੈਂ ਪੜ੍ਹਿਆ ਗ੍ਰੰਥਾਂ 'ਚ, ਇਹ ਦੱਸਦੇ ਨੇ ਵੀ ਜੇ ਆਪਾਂ ਨੇ ਇਲਮ ਹਾਜ਼ਰ ਕਰਨਾ ਨਾ, ਕੋਈ ਗੁਰੂ ਪੀਰ ਸੰਤ ਮਹਾਂਪੁਰਸ਼ ਨਿੱਗਰ ਖੇੜੇ 'ਚ ਆਉਂਦੇ ਨੇ ਨਾ ਪਿੰਡ ਦੇ ਵਿੱਚ, ਉਹ ਵੀ ਪਹਿਲਾਂ ਨਿੱਗਰ ਖੇੜੇ ਦੀ ਇਜਾਜ਼ਤ ਲੈ ਕੇ ਹੀ ਨਿੱਗਰ ਖੇੜੇ ਦੇ ਵਿੱਚ ਵੜ ਸਕਦੇ ਨੇ, ਬਿਨਾਂ ਇਜਾਜ਼ਤ ਤੋਂ ਨਹੀਂ ਵੜ ਸਕਦੇ ਹੈਗੇ। ਚਲੋ ਅੱਗੇ ਆਪਣਾ ਆਪਣਾ ਇਲਮ ਹੈ, ਆਪਣੀ ਆਪਣੀ ਨੌਲੇਜ ਹੈ, ਆਪਣੀ ਆਪਣੀ ਸਮਝ ਹੈਗੀ। ਹੁਣ ਅਸੀਂ ਰੈਗੂਲਰ ਤੁਹਾਡੇ ਵਿੱਚ ਕਲਾਮਾਂ ਜ਼ਰੂਰ ਪੇਸ਼ ਕਰਦੇ ਰਹਾਂਗੇ। ਜੇ ਵੀ ਜਿਵੇਂ ਜਿਹਦੀ ਡਿਮਾਂਡ ਹੈ, ਸਾਨੂੰ ਮੈਸੇਜ ਕਰੀ ਚੱਲਿਓ ਤੇ ਅਸੀਂ ਤੁਹਾਡੇ ਕੋਲੇ ਜ਼ਰੂਰ ਪਹੁੰਚਾਉਣ ਦੀ ਕਲਾਮਾਂ ਕੋਸ਼ਿਸ਼ ਕਰਾਂਗੇ, ਠੀਕ ਹੈ ਜੀ। ਤੇ ਇਹ ਤੋਂ ਪਹਿਲਾਂ ਅਸੀਂ ਕਲਾਮਾਂ ਪਾ ਨਹੀਂ ਸਕੇ, ਮਾਫੀ ਚਾਹੁੰਦੇ ਹਾਂ, ਸਾਡੀ ਕੋਈ ਮਜਬੂਰੀ ਸਮਝੋ, ਜੋ ਵੀ ਸਾਨੂੰ ਕੋਈ ਕਿਸੇ ਤਰ੍ਹਾਂ ਦੀ ਕੋਈ ਗੱਲਬਾਤ ਸੀ, ਅਸੀਂ ਪਾਈ ਨਹੀਂ, ਸਾਨੂੰ ਮਨ੍ਹਾ ਕਰਿਆ ਗਿਆ ਸੀ ਗੁਰੂਆਂ ਵੱਲੋਂ, ਰੋਕਤਾ ਤੀ ਮੈਂ। ਹੁਣ ਇਜਾਜ਼ਤ ਦੇ ਤੀ, ਦੁਬਾਰੇ ਪਾ ਰਿਹਾ। ਤੇ ਸਾਡਾ ਚੈਨਲ Kalam peera De channel ਨੂੰ ਸਬਸਕ੍ਰਾਈਬਰ ਵੀ ਕਰੋ ਜੀ, ਤੇ ਵੀਡੀਓ ਆਉਂਦੀ ਹੈ ਜਿਹੜੀ ਉਹਨੂੰ ਅੱਗੇ ਸ਼ੇਅਰ ਕਰੋ ਤੇ ਕਮੈਂਟ ਜ਼ਰੂਰ ਕਰੋ, ਕਿਉਂਕਿ ਸਾਨੂੰ ਕੋਈ ਰਿਸਪੌਂਸ ਦਿਓਗੇ ਤਾਂ ਅਸੀਂ ਪਾਵਾਂਗੇ, ਜੇ ਕੋਈ ਰਿਸਪੌਂਸ ਨਹੀਂ ਆਊਗਾ ਅਸੀਂ ਬੰਦ ਕਰ ਦੇਣਾ ਹੈਗਾ ਵੀਰੇ, ਠੀਕ ਹੈ ਜੀ। ਜੈਕਾਰਾ ਗੁਰੂਆਂ ਦੇ ਨਾਮ ਦਾ, ਬੋਲ ਸੱਚੇ ਦਰਬਾਰ ਕੀ ਜੈ।